ਤੇ ਪਿੰਡ JABBOWAL ਦੀ ਪੰਚਾਇਤ ਦੇ ਵੱਲੋਂ ਅੱਜ ਉਹ ਦੇਖੇ ਕਿ ਪੌਦੇ ਬਹੁਤ ਵੱਡੇ ਦਰਖਤ ਬਣ ਚੁੱਕੇ ਨੇ। ਪੌਦਿਆਂ ਨੇ ਦਰਖਤ ਦਾ ਰੂਪ ਧਾਰਨ ਕੀਤਾ। ਦੇਖੇ ਵੀ ਕਿੰਨੇ ਜ਼ਬਰਦਸਤ ਬਣ ਚੁੱਕੇ ਨੇ। ਇਹ ਕਾਫੀ ਲੰਬਾ ਜਿਹੜਾ ਪਿੰਡ ਹੈਗਾ ਆ ਬਣ ਜਾਂਦਾ, ਤਕਰੀਬਨ ਜਿੱਥੋਂ JABBOWAL ਦੀ ਹੱਦ ਜਿਹੜੀ ਹੈਗੀ ਹੈ ਉਹ ਜਾਂਦੀ ਹੈਗੀ ਆ, ਉਸ ਹੱਦ ਤੱਕਰ ਇਹਨਾਂ ਪੌਦਿਆਂ ਨੂੰ ਲਗਾਇਆ ਗਿਆ ਸੀਗਾ। ਅੱਜ ਦੇਖੀਏ ਕਿ ਇਹ ਜਿਹੜੇ ਪੌਦੇ ਆ ਬਹੁਤ ਹੀ ਵਧੀਆ ਬਣ ਚੁੱਕੇ ਆ। ਇਹਨਾਂ ਪੌਦਿਆਂ ਦੇ ਸਦਕਾ ਕਾਫੀ ਵਧੀਆ ਮੌਸਮ ਤੇ ਦੇਖੋ ਕਿੰਨੀ ਜ਼ਬਰਦਸਤ ਤੇ ਠੰਡੀ ਜਿਹੜੀ ਹਵਾ ਹੈਗੀ ਆ ਉਹ ਚੱਲਦੀ ਵੀਡੀਓ ਦੇ ਵਿੱਚ ਨਜ਼ਰ ਆਉਂਦੀ ਹੋਵੇਗੀ। ਧੁੱਪ ਦੇ ਤੋਂ ਬਹੁਤ ਵੱਡਾ ਸਹਾਰਾ ਜਿਹੜਾ ਹੈਗਾ ਆ, ਧੁੱਪ ਤੋਂ ਬਚਣ ਦੇ ਲਈ ਇਹ ਪੌਦੇ ਹੀ ਹੋਇਆ ਕਰਦੇ ਨੇ। ਇਹਨਾਂ ਬੂਟਿਆਂ ਨੂੰ ਵੀ ਬਹੁਤ ਜ਼ਿਆਦਾ ਸਖਤੀ ਕਰਕੇ ਬਚਾਇਆ ਗਿਆ ਸੀਗਾ। ਅਕਸਰ ਹੀ ਅਖਬਾਰਾਂ ਦੇ ਵਿੱਚ ਖਬਰਾਂ ਲੱਗਦੀਆਂ। ਖਬਰਾਂ ਦਾ ਪ੍ਰਭਾਵ ਇੰਨਾ ਕੁ ਹੁੰਦਾ ਕਿ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਪ੍ਰਸ਼ਾਸਨ ਦੀ ਵੀ ਕਿ ਲੋਕਾਂ ਦੀ ਵੀ ਕਿ ਜੇ ਪੌਦਿਆਂ ਨਾਲ ਛੇੜਛਾੜ ਕਰਾਂਗੇ ਬਹੁਤ ਵੱਡਾ ਜਿਹੜਾ ਨੁਕਸਾਨ ਹੈਗਾ ਵਾ ਉਹ ਹੋ ਜਾਵੇਗਾ। ਪੌਦਿਆਂ ਨੂੰ ਬਚਾਉਣ ਦੇ ਲਈ ਸਾਰਿਆਂ ਦੇ ਫਰਜ਼ ਬਣਦੇ ਨੇ। ਇਹ JABBOWAL ਦੀ ਪੰਚਾਇਤ ਦੇ ਵੱਲੋਂ ਪੌਦੇ ਲਗਾਏ ਗਏ ਸੀ। ਇਹ ਪੌਦੇ ਦੇਖੇ ਕਿ ਬਹੁਤ ਵੱਡਾ ਜਿਹੜਾ ਹੈਗਾ ਰੂਪ ਧਾਰਨ ਕਰ ਚੁੱਕੇ ਨੇ। ਬਹੁਤ ਹੀ ਵੱਡੇ ਪੱਧਰ ਦੇ ਉੱਪਰ ਇਹ ਪੌਦੇ ਵੱਡੇ ਵੀ ਬਣ ਗਏ ਨੇ, ਹਵਾ ਹਰੇ ਵੀ ਦੇਣ ਦੇ ਲਈ ਇਹ ਤਿਆਰ ਹੋ ਗਏ ਨੇ, ਕਿਉਂਕਿ ਪੌਦਿਆਂ ਦੇ ਨਾਲ ਹੀ ਬਹੁਤ ਫਾਇਦੇ ਹੁੰਦੇ ਹੈਗੇ ਆ। ਪੌਦਿਆਂ ਦੇ ਨਾਲ ਹੀ ਦੇਖਿਆ ਜਾਵੇ ਕਿ ਜਿਹੜਾ ਮੌਸਮ ਹੈਗਾ ਆ, ਮੌਸਮ ਨੂੰ ਵੀ ਮਨੁੱਖਤਾ ਦੇ ਅਨੁਕੂਲ ਰੱਖਦੇ ਨੇ ਜਿਹੜੇ ਪੌਦੇ ਆ। ਦਰਖਤਾਂ ਨੂੰ ਲਾਉਣ ਦੀਆਂ ਜਿਹੜੀਆਂ ਮੁਹਿੰਮਾਂ ਹੈਗੀਆਂ ਆ, ਮੁਹਿੰਮ ਸਮੇਂ-ਸਮੇਂ ਤੋਂ ਸਰਕਾਰਾਂ ਦੇ ਵੱਲੋਂ ਹੈ ਚਲਾਈ ਜਾਂਦੀ ਹੈਗੀ ਹੈ, ਪਰ ਬਹੁਤ ਜ਼ਰੂਰੀ ਇਹ ਇਹ ਦੇਖਣਾ ਤੇ ਬਹੁਤ ਵੱਡੀ ਮਨੁੱਖ ਦੀ ਜ਼ਿੰਮੇਵਾਰੀ ਬਣ ਜਾਂਦੀ ਹੈਗੀ ਇਹਨਾਂ ਦੀ ਸਾਂਭ ਸੰਭਾਲ ਕਰਨੀ, ਕਿਉਂਕਿ ਜਿੱਥੇ ਅੱਗਾਂ ਨਹੀਂ ਲੱਗੀਆਂ ਤਕਰੀਬਨ ਉਹ ਪੌਦੇ ਜੱਗ ਜ਼ਾਹਰ ਹੈ ਕਿ ਉਹ ਵਧੀਆ ਦਿੱਖ ਵਾਲੇ ਬਣ ਗਏ ਨੇ, ਸੁੰਦਰ ਬਣ ਗਏ ਨੇ। ਇਹ ਰਸਤਾ ਪਿੰਡ JABBOWAL ਤੋਂ ਕਾਮੇ ਦੀ ਵੱਲ ਨੂੰ ਜਾ ਰਿਹਾ ਹੈਗਾ।
ਇਸ ਰਸਤੇ ਦੇ ਵਿੱਚ ਜਿਹੜੇ ਪੌਦੇ ਹੈਗੇ ਆ, ਕੋਈ ਟਾਈਮ ਸੀਗਾ ਕਿ ਉਸ ਸਮੇਂ ਦੇ ਦੌਰਾਨ ਲਗਾਏ ਗਏ ਸੀ। ਗੁਰੂ ਨਾਨਕ ਮਹਾਰਾਜ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਦੇ ਉੱਪਰ ਤਕਰੀਬਨ ਪੰਜਾਬ ਦੀਆਂ ਪੰਚਾਇਤਾਂ ਨੂੰ ਪੰਜ ਸੌ ਪੰਜਾਹ ਪੰਜਾਹ ਬੂਟੇ ਦਿੱਤੇ ਗਏ ਸੀ। ਇਹਦੇ ਨਾਲ ਨਾਲ ਐਨ ਆਰ ਆਈ ਭਰਾਵਾਂ ਨੇ ਕੋਈ ਚਾਰ ਕੁ ਹਜ਼ਾਰ ਦੇ ਕਰੀਬ ਪੌਦਾ ਪਿੰਡ ਦੇ ਵਿੱਚ ਲਗਾਇਆ ਸੀਗਾ। ਬਹੁਤ ਥਾਵਾਂ ਤੋਂ ਪੌਦੇ ਅੱਗ ਦੀ ਲਪੇਟ ਦੇ ਵਿੱਚ ਵੀ ਆਏ ਆ। ਪੌਦਿਆਂ ਨੂੰ ਪਸ਼ੂਆਂ ਦੇ ਨਾਲ ਜਿਹੜਾ ਹੈਗਾ ਗੁੱਜਰ ਭਾਈਚਾਰਾ ਜਦੋਂ ਜਾਂਦਾ ਸੀਗਾ ਪਸ਼ੂ ਲੈ ਕੇ, ਉਹ ਪਸ਼ੂ ਵੀ ਖਾ ਲੈਂਦੇ ਸੀਗੇ। ਕਾਫੀ ਤਰ੍ਹਾਂ ਦੀਆਂ ਸਮੱਸਿਆਵਾਂ ਆਈਆਂ। ਉਹਨਾਂ ਸਮੱਸਿਆ ਚੋਂ ਨਿਕਲ ਕੇ ਬਹੁਤ ਸਾਰੇ ਐਸੇ ਵੀ ਪੌਦੇ ਆ ਜਿਹੜੇ ਹੈਗੇ ਆ ਅੱਜ ਵੱਡੇ ਹੋਏ ਆ, ਵੱਡੇ ਦਰਖਤ ਬਣੇ ਹੈਗੇ ਆ। ਜੀਵਨ ਦੇ ਅੰਦਰ ਸਿੱਖਣਾ ਲੈਣੀ ਚਾਹੀਦੀ ਹੈਗੀ ਆ ਕਿ ਹਰ ਖੁਸ਼ੀ ਦੇ ਮੌਕੇ ਇੱਕ ਇੱਕ ਪੌਦਾ ਜ਼ਰੂਰ ਲਗਵਾਓ। ਸਾਡਾ ਜਨਮ ਦਿਨ ਹੈਗਾ ਆ, ਘਰ ਦੇ ਅੰਦਰ ਪੌਦਾ ਲਗਾਓ। ਘਰ ਦੇ ਅੰਦਰ ਜਗ੍ਹਾ ਘੱਟ ਹੈ, ਆਪਾਂ ਕਿਤੇ ਵੀ ਪੰਚਾਇਤ ਦੀ ਉਸ ਜਗ੍ਹਾ ਤੇ ਜਿੱਥੇ ਵਾਜਬ ਪੰਚਾਇਤਾਂ ਨੂੰ ਪੁੱਛ ਕੇ ਆਪਾਂ ਪੌਦੇ ਲਗਾ ਸਕਦੇ ਹਾਂ, ਕਿਉਂਕਿ ਪੌਦਿਆਂ ਦੇ ਨਾਲ ਜਿਹੜਾ ਤਾਪਮਾਨ ਹੈਗਾ ਆ ਉਹ ਬਿਲਕੁਲ ਸਹੀ ਤੇ ਇਨਸਾਨ ਦੇ ਰਹਿਣ ਦੇ ਯੋਗ ਹੋ ਜਾਂਦਾ। ਕਿਉਂਕਿ ਸਮੇਂ ਦੇ ਨਾਲ ਨਾਲ ਬਹੁਤ ਜ਼ਰੂਰੀ ਹੈ, ਜਦੋਂ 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 ਪੌਦੇ ਕੱਟ ਦਿੱਤੇ ਜਾਂਦੇ ਹੈ, ਦਰਖਤਾਂ ਨੂੰ ਵੱਢ ਦਿੱਤਾ ਜਾਂਦਾ ਹੈਗਾ ਆ, ਫਿਰ ਇਨਸਾਨ ਜਿਹੜਾ ਹੈਗਾ ਆ ਉਹਦੇ ਰਹਿਣ ਦੇ ਯੋਗ, ਮਨੁੱਖਤਾ ਦੇ ਰਹਿਣ ਦੇ ਯੋਗ ਇਸ ਗਰਮੀ ਦੇ ਅੰਦਰ ਬਹੁਤ ਕਠਿਨ ਹੋ ਜਾਂਦਾ। ਕਿਉਂਕਿ ਗਰਮੀ ਜ਼ਿਆਦਾ ਹੋਣ ਦੇ ਕਾਰਨ ਬੱਚੇ, ਬਜ਼ੁਰਗ, ਨੌਜਵਾਨ ਤਰਾਹ ਤਰਾਹ ਕਰਦੇ ਨੇ, ਫਿਰ ਕੋਈ ਵੀ ਹੱਲ ਨਹੀਂ ਆਉਂਦਾ। ਗਰਮੀ ਵਧਣ ਦੇ ਕਾਰਨ ਬਿਜਲੀ ਡ੍ਰੌਪ ਹੋ ਜਾਂਦੀ ਹੈਗੀ ਹੈ, ਵੋਲਟੇਜ ਡ੍ਰੌਪ ਹੋ ਜਾਂਦੀ ਹੈਗੀ ਹੈ, ਜਿਹਦੇ ਕਾਰਨ ਗ੍ਰਿਡ ਜਿਹੜੇ ਹੈਗੇ ਆ ਉਹਨਾਂ ਦੇ ਟਰਾਂਸਫਾਰਮਰ ਜਿਹੜੇ ਹੈਗੇ ਆ ਉਹ ਗਰਮ ਹੋ ਜਾਂਦੇ ਹੈਗੇ ਆ ਤੇ ਅਚਨਚੇਤ ਜਿਹੜੇ ਸਿਸਟਮ ਲੱਗੇ ਹੋਏ ਆ ਉਹ ਟ੍ਰਿਪਿੰਗ ਦੇ ਜਾਂਦੇ ਹੈਗੇ ਆ, ਜਿਹਦੇ ਕਾਰਨ ਫਿਰ ਬਿਜਲੀ ਦੇ ਕੱਟ ਲੱਗ ਜਾਂਦੇ ਆ। ਬਿਜਲੀ ਦੇ ਕੱਟ ਲੱਗਣ ਦੇ ਕਾਰਨ ਫਿਰ ਬੱਚਿਆਂ ਦਾ ਤੇ ਬਜ਼ੁਰਗਾਂ ਦਾ ਕਾਫੀ ਗਰਮੀ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਂਦਾ। ਜੇ ਜ਼ਿਆਦਾ ਪੌਦੇ ਲਾਵਾਂਗੇ, ਵਾਤਾਵਰਨ ਠੰਡਾ ਰਹੇਗਾ, ਕਿਉਂਕਿ ਬਹੁਤ ਸਾਰੇ ਦੇਸ਼ਾਂ ਦੇ ਅੰਦਰ ਵੀ ਵੱਧ ਤੋਂ ਵੱਧ ਪੌਦੇ ਲਗਾਏ ਜਾਂਦੇ। ਉਹਨਾਂ ਨੇ ਵੀ ਸਿੱਖ ਲਿਆ ਕਿ ਜਿਹੜੇ ਬੂਟੇ ਹੈਗੇ ਆ ਇਹ ਜ਼ਿੰਦਗੀ ਦੇ ਅੰਦਰ ਬਹੁਤ ਜ਼ਰੂਰੀ ਹੈ।
ਇੱਥੇ ਇੱਕ JABBOWAL ਪਿੰਡ ਦੀ ਜਿਹੜੀ ਹੱਦ ਹੈਗੀ ਆ, ਤਕਰੀਬਨ ਤਕਰੀਬਨ ਕਲੀਅਰ ਹੋ ਜਾਂਦੀ ਹੈਗੀ ਆ। ਇਸ ਤੋਂ ਅੱਗੇ ਹੋਰ ਪਿੰਡਾਂ ਦਾ ਜਿਹੜਾ ਰਕਬਾ ਹੈਗਾ ਆ ਜਾਂ ਹੱਦਾਂ ਹੁੰਦੀਆਂ ਆ, ਉਹ ਚੱਲ ਜਾਂਦੀਆਂ। ਪਰ ਆਪਾਂ ਦੇਖੀਏ ਕਿ ਬਹੁਤ ਜ਼ਬਰਦਸਤ ਤੇ ਬੜੇ ਸ਼ਾਨਦਾਰ ਜਿਹੜੇ ਪੌਦੇ ਆਪ ਜੀ ਨੂੰ ਨਜ਼ਰ ਆਉਂਦੇ ਹੋਣਗੇ। ਵੀਡੀਓ ਬਣਾਉਣ ਦੇ ਮਕਸਦ ਇਹ ਹੁੰਦੇ ਆ ਕਿ ਆਪਾਂ ਵੀ ਕੁਝ ਸਿੱਖੀਏ ਜ਼ਿੰਦਗੀ ਦੇ ਅੰਦਰ, ਫਾਲਤੂ ਗੱਲਾਂ ਕਰਨ ਦੀ ਬਜਾਏ ਕੁਝ ਕਰਕੇ ਦਿਖਾਈਏ, ਕਿਉਂਕਿ ਕੁਝ ਕਰਾਂਗੇ ਉਹਦਾ ਰਿਜ਼ਲਟ ਵਧੀਆ ਆਵੇਗਾ। ਵਿਹਲੜ ਲੋਕਾਂ ਦਾ ਕੰਮ ਹੁੰਦਾ ਗੱਲਾਂ ਕਰਨੀਆਂ, ਚੁਗਲਖੋਰਾਂ ਦਾ ਕੰਮ ਹੁੰਦਾ ਗੱਲਾਂ ਕਰਨੀਆਂ। ਉਹਨਾਂ ਤੋਂ ਆਪ ਵੀ ਬਚਣਾ ਚਾਹੀਦਾ, ਆਪਣੇ ਬੱਚਿਆਂ ਨੂੰ ਵੀ ਬਚਾਉਣਾ ਚਾਹੀਦਾ। ਜ਼ਿੰਦਗੀ ਦੇ ਅੰਦਰ ਜੇ ਮੌਕਾ ਮਿਲਿਆ ਤੇ ਜ਼ਰੂਰ ਕੁਛ ਕਰਕੇ ਦਿਖਾਓ, ਕਿਉਂਕਿ ਧੰਨ ਪੰਚਾਇਤਾਂ ਕਿਸੇ ਵੀ ਪਿੰਡ ਦੀਆਂ ਹੋਣ ਜਾਂ ਸੁਸਾਇਟੀਆਂ ਜਿਹੜੀਆਂ ਹੈਗੀਆਂ ਆ, ਉਹ ਕਿਸੇ ਵੀ ਪਿੰਡ ਦੀਆਂ ਹੋਣ, ਜਿਹੜੀਆਂ ਇਹਨਾਂ ਬੂਟਿਆਂ ਨੂੰ ਲਗਾਉਣ ਦੇ ਲਈ ਵੱਡੇ ਉਪਰਾਲੇ ਕਰਦੀਆਂ ਹਨ, ਉਹਨਾਂ ਦੇ ਲਈ ਬਹੁਤ ਵਧੀਆ ਉਪਰਾਲੇ ਜਿਹੜੇ ਹੈਗੇ ਆ ਉਹ ਕੀਤੇ ਜਾਂਦੇ ਨੇ। ਬਹੁਤ ਜ਼ਰੂਰੀ ਹੈਗਾ ਵਾ ਕਿ ਜੇ ਉਹ ਸਮੇਂ-ਸਮੇਂ ਤੇ ਬੂਟੇ ਲਾਉਣ ਦਾ ਕੰਮ ਕਰਦੇ ਨੇ, ਉਹ ਧੰਨਤਾਂ ਦੇ ਯੋਗ ਨੇ, ਕਿਉਂਕਿ ਬੂਟਿਆਂ ਨੇ ਹੀ ਆਕਸੀਜਨ ਪ੍ਰਦਾਨ ਕਰਦੇ ਨੇ। ਤੇ ਪਿੱਪਲ ਦੀ ਪੂਜਾ ਵੀ ਇਸ ਕਰਕੇ ਕੀਤੀ ਜਾਂਦੀ ਹੈ ਕਿਉਂਕਿ ਉਹ ਚੌਵੀ ਘੰਟੇ ਆਕਸੀਜਨ ਜਿਹੜੀ ਹੈਗੀ ਆ ਉਹ ਮਨੁੱਖ ਨੂੰ ਦਿੰਦਾ ਹੈਗਾ। ਤੇ ਕੁਝ ਐਸੇ ਦਰਖਤ ਆ ਜਿਹੜੇ ਰਾਤ ਦੇ ਸਮੇਂ ਕਾਰਬਨ ਡਾਈਆਕਸਾਈਡ ਛੱਡਦੇ ਨੇ ਤੇ ਸਮੇਂ ਦੇ ਦੌਰਾਨ ਆਕਸੀਜਨ ਦੀ ਸਹੀ ਮਹੱਤਤਾ ਦਾ ਵੀ ਉਦੋਂ ਪਤਾ ਲੱਗਿਆ ਜਦੋਂ ਕਰੋਨਾ ਵੱਧ ਗਿਆ ਸੀਗਾ, ਜਦੋਂ ਕੋਵਿਡ ਵੱਧ ਗਿਆ ਸਾ। ਕਰੋਨਾ ਦੇ ਦੌਰਾਨ ਬਹੁਤ ਮੌਤਾਂ ਨੌਜਵਾਨਾਂ ਦੀਆਂ, ਬਜ਼ੁਰਗਾਂ ਦੀਆਂ ਹੋਈਆਂ, ਕਿਉਂਕਿ ਆਕਸੀਜਨ ਹੀ ਸਰੀਰ ਦੇ ਵਾਸਤੇ ਬਹੁਤ ਜ਼ਰੂਰੀ ਹੈ। ਇਸ ਕਰਕੇ ਸਾਡੇ ਫਰਜ਼ ਵੀ ਬਣਦੇ ਨੇ ਕਿ ਵੱਧ ਤੋਂ ਵੱਧ ਪੌਦਿਆਂ ਨੂੰ ਲਗਾਈਏ, ਵੱਧ ਤੋਂ ਵੱਧ ਇਹਨਾਂ ਬੂਟਿਆਂ ਨੂੰ ਲਗਾਈਏ, ਤਾਂ ਜੋ ਕਿ ਮਨੁੱਖ ਦੇ ਰਹਿਣ ਦੇ ਵਾਸਤੇ ਇਹ ਧਰਤੀ ਜਿਹੜੀ ਹੈਗੀ ਹੈ ਉਹ ਅਨੁਕੂਲ ਹੋ ਸਕੇ। ਮਨੁੱਖ ਦੇ ਜੀਵਨ ਨੂੰ ਬਸਰ ਕਰਨ ਦੇ ਵਾਸਤੇ ਇਹਨਾਂ ਦਰਖਤਾਂ ਦਾ, ਇਹਨਾਂ ਪੌਦਿਆਂ ਦਾ ਹੋਣਾ ਅਤੀ ਜ਼ਰੂਰੀ ਹੈ। ਆਪ ਜੀ ਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਪਿੰਡ JABBOWAL ਦੀ ਗ੍ਰਾਮ ਪੰਚਾਇਤ ਦੇ ਵੱਲੋਂ ਵੱਡਿਆਂ ਉਪਰਾਲਿਆਂ ਦੇ ਸਦਕਾ ਇਹ ਪੌਦੇ ਲਗਾਏ ਗਏ ਸਨ।
ਇਹਨਾਂ ਪੌਦਿਆਂ ਨੇ ਅੱਜ ਬਹੁਤ ਵੱਡਾ ਦਰਖਤਾਂ ਦਾ ਰੂਪ ਧਾਰਨ ਕੀਤਾ। ਬਹੁਤ ਸੁੰਦਰ ਜਿਹੜਾ ਹੈਗਾ ਆ ਉਹ ਆਪ ਜੀ ਨੂੰ ਵੇਖਣ ਦੇ ਲਈ ਇਹ ਰਸਤਾ ਜਿਹੜਾ ਹੈਗਾ ਨਜ਼ਰ ਆਉਂਦਾ ਹੋਵੇਗਾ, ਕਿਉਂਕਿ ਜਿੱਥੇ ਜਿੱਥੇ ਦਰਖਤ ਲੱਗੇ ਆ ਉੱਥੇ ਗਰਮੀ ਅਸਲ ਦੇ ਵਿੱਚ ਘੱਟ ਹੀ ਜਾਂਦੀ ਹੈ। ਜਿੱਥੇ ਗਰਮੀ ਘੱਟ ਜਾਂਦੀ ਹੈ, ਉਹਨਾਂ ਜਗ੍ਹਾ ਦਾ ਅਲੱਗ ਹੀ ਤਰ੍ਹਾਂ ਦਾ ਆਨੰਦ ਮਹਿਸੂਸ ਹੁੰਦਾ। ਕੋਈ ਰਾਹਗੀਰ ਸਾਥੀ ਹੈ, ਉਹ ਇਸ ਜਗ੍ਹਾ ਦੇ ਉੱਪਰ ਥੋੜੇ ਸਮੇਂ ਵਾਸਤੇ ਰੁਕ ਸਕਦਾ ਆ, ਵਿਸ਼ਰਾਮ ਕਰ ਸਕਦਾ ਆ। ਜੇ ਪੌਦੇ ਨਾ ਹੋਣ, ਜੇ ਸਭ ਤੋਂ ਜ਼ਿਆਦਾ ਗਰਮੀ ਹੋਵੇ, ਇਨਸਾਨ ਦੀ ਜਿਹੜੀ ਜ਼ਿੰਦਗੀ ਹੈਗੀ ਆ ਉਹ ਕੱਟਣੀ ਮੁਸ਼ਕਲ ਹੋ ਜਾਂਦੀ ਹੈ। ਸੰਨ ਦੋ ਹਜ਼ਾਰ ਚੌਵੀ ਦੇ ਵਿੱਚ ਦੇਖਿਆ, ਗਰਮੀ ਨੇ ਲੋਕਾਂ ਦੀ ਬੱਸ ਕਰਾ ਦਿੱਤੀ। ਇਹ ਵੀ ਮੰਨਣਾ ਕਿ ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਏਸੀ ਲੱਗੇ ਹੈ, ਪੱਖਿਆਂ ਦੇ ਕੋਲੋਂ ਵੀ ਉਹ ਠੰਡਕ ਨਹੀਂ ਦੇ ਪਾ ਹੋਈ, ਕੂਲਰਾਂ ਦੇ ਕੋਲੋਂ ਵੀ ਉਹ ਠੰਡਕ ਨਹੀਂ ਦੇ ਪਾ ਹੋ ਰਹੀ। ਉਹਦੀ ਜਗ੍ਹਾ ਹੁਣ ਕੂਲਰਾਂ ਦੀ ਜਗ੍ਹਾ ਏਸੀ ਨੇ ਲੈ ਲਈ ਹੈ। ਉਹਦਾ ਮੇਨ ਕਾਰਨ ਇਹੀ ਹੈ ਕਿ ਕਿਤੇ ਨਾ ਕਿਤੇ ਜਦੋਂ ਦਰਖਤਾਂ ਨੂੰ ਵੱਢ ਦਿੱਤਾ ਜਾਂਦਾ, ਦਰਖਤਾਂ ਨੂੰ ਸਾੜ ਦਿੱਤਾ ਜਾਂਦਾ, ਦਰਖਤਾਂ ਨੂੰ ਪੁੱਟ ਦਿੱਤਾ ਜਾਂਦਾ, ਉਦੋਂ ਫਿਰ ਕੁਦਰਤ ਵੀ ਆਪਣਾ ਇੱਕ ਰੋਲ ਅਦਾ ਕਰਦੀ ਹੈ ਕਿ ਜਿਹੜੇ ਮਨੁੱਖ ਬਨਸਪਤੀ ਦੇ ਨਾਲ ਛੇੜਛਾੜ ਕਰਦੇ ਨੇ, ਦਰਖਤਾਂ ਦੇ ਨਾਲ ਛੇੜਛਾੜ ਕਰਦੇ ਨੇ, ਉਹਨਾਂ ਨੂੰ ਫਿਰ ਇੱਕ ਦਿਨ ਜ਼ਰੂਰ ਪਛਤਾਣਾ ਵੀ ਪੈਂਦਾ ਹੈਗਾ। ਕਿਉਂਕਿ ਜ਼ਿੰਦਗੀ ਦੇ ਅੰਦਰ ਕੁਝ ਸਿਸਟਮ ਹੀ ਇਦਾਂ ਦੇ ਬਣੇ ਹੋਏ ਆ ਕਿ ਜਿਹੜਾ ਮਨੁੱਖ ਹੈਗਾ ਉਹਦੇ ਅੰਤਮ ਕਿਰਿਆ ਕਰਮ ਦੇ ਵਾਸਤੇ ਵੀ ਅਗਨੀ ਭੇਟਾ ਦਿੱਤੀ ਜਾਂਦੀ ਹੈਗੀ ਹੈ। ਉਸ ਸਮੇਂ ਦੇ ਦੌਰਾਨ ਵੀ ਸੱਤ ਕੁਇੰਟਲ ਅੱਠ ਕੁਇੰਟਲ ਦੇ ਕਰੀਬ ਬਾਲਣ ਲੱਗਦਾ ਹੈਗਾ। ਭਾਵ ਕਿ ਫੇਰ ਵੀ ਇੱਕ ਬੰਦਾ ਜਾਂਦੇ ਜਾਂਦੇ ਵੀ ਇੱਕ ਦਰਖਤ ਨੂੰ ਜ਼ਰੂਰ ਲੈ ਜਾਂਦਾ ਹੈਗਾ। ਪਿੰਡ ਦੀਆਂ ਪੰਚਾਇਤਾਂ ਨੇ ਬਹੁਤ ਵੱਡੇ ਕੰਮ ਕਰਕੇ ਦਿਖਾਏ ਹੈਗੇ ਆ। ਆ ਬਹੁਤ ਹੀ ਸ਼ਾਨਦਾਰ ਪਿੱਪਲ ਜਿਹੜਾ ਆ ਪਿੰਡ JABBOWAL ਦੇ ਪੁਲ ਦੇ ਨਜ਼ਦੀਕ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ।
ਪਿੰਡ ਦੇ ਸਰਪੰਚ ਬੀਬਾ ਜਸਵਿੰਦਰ ਕੌਰ ਜੀ ਤੇ ਉਹਨਾਂ ਦੀ ਟੀਮ ਨੇ ਬਹੁਤ ਵੱਡੇ ਉਪਰਾਲੇ ਕਰਕੇ ਦਿਖਾਈ ਕਿ ਉਹਨਾਂ ਦਾ ਉਪਰਾਲਿਆਂ ਦਾ ਸਦਕਾ ਬਹੁਤ ਵੱਡੇ ਰਿਜ਼ਲਟ ਜਿਹੜੇ ਹੈਗੇ ਆ ਉਹ ਨਜ਼ਰ ਆਏ ਆ। ਤੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈਗਾ ਕਿ ਕਿ ਜ਼ਿੰਦਗੀ ਦੇ ਅੰਦਰ, ਆਪਣੀ ਲਾਈਫ ਦੇ ਅੰਦਰ ਇੱਕ ਪ੍ਰਣ ਕਰੀਏ ਕਿ ਕਿਸੇ ਨੇ ਵੀ ਬੂਟਿਆਂ ਦੇ ਨਾਲ, ਪੌਦਿਆਂ ਦੇ ਨਾਲ ਛੇੜਛਾੜ ਨਹੀਂ ਕਰਨੀ, ਕਿਉਂਕਿ ਪੌਦੇ ਲਾਈਫ ਦੇ ਅੰਦਰ, ਪੌਦੇ ਜ਼ਿੰਦਗੀ ਦੇ ਅੰਦਰ ਬਹੁਤ ਜ਼ਰੂਰੀ ਨੇ। ਤੋ ਸਾਰਿਆਂ ਨੂੰ ਹੀ ਇਹ ਬੇਨਤੀ ਹੈਗੀ ਹੈ ਕਿ ਪੌਦਿਆਂ ਨੂੰ ਪਿਆਰ ਕਰੋ, ਪੌਦਿਆਂ ਨੂੰ ਨਾ ਪੁੱਟੋ, ਇਹਨਾਂ ਦਰਖਤਾਂ ਨੂੰ ਬਚਾਈਏ ਤਾਂ ਜੋ ਕਿ ਜਿਹੜਾ ਵਾਤਾਵਰਨ ਹੈਗਾ, ਜਿਹੜੀ ਸ੍ਰਿਸ਼ਟੀ ਹੈਗੀ ਹੈ, ਇਹਨਾਂ ਛੇੜਛਾੜ ਨਾ ਕਰੀਏ। ਇਹ ਸੀ ਪਿੰਡ JABBOWAL ਦੀਆਂ ਤਸਵੀਰਾਂ ਕਿ ਕੁਝ ਉਹ ਪੌਦੇ ਦਿਖਾਏ ਜਿਹੜੇ ਪੁਰਾਣੇ ਸੀਗੇ, ਕੁਝ ਉਹ ਪੌਦੇ ਜਿਹੜੇ ਨਵੇਂ ਲਗਾਏ ਗਏ ਆ। ਆਸ ਹੈ ਕਿ ਬਰਸਾਤ ਦੇ ਦੌਰਾਨ ਇਹ ਸਾਰੇ ਪੌਦੇ ਜਿਹੜੇ ਹੈਗੇ ਆ ਉਹ ਅੱਛਾ ਰਿਜ਼ਲਟ ਲੈ ਕੇ ਆਉਣਗੇ, ਵਧੀਆ ਰਿਜ਼ਲਟ ਲੈ ਕੇ ਆਉਣਗੇ। ਤੋ ਇਹ ਵੀਡੀਓ ਦੇ ਜ਼ਰੀਏ ਜ਼ਿਮੀਂਦਾਰ ਭਾਈਆਂ ਦਾ ਵੀ ਫਰਜ਼ ਬਣਦਾ ਕਿ ਖੇਤਾਂ ਨੂੰ ਅੱਗ ਲਾਉਣੀ ਬੰਦ ਕਰੀਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀਡੀਓ ਚੜ੍ਹਦੀਆਂ ਆ ਇਹਨਾਂ ਦਰਖਤਾਂ ਨੂੰ ਲੂਹਿਆਂ ਦੀਆਂ, ਦਰਖਤਾਂ ਨੂੰ ਸਾੜਿਆਂ ਦੀਆਂ, ਫਿਰ ਕਾਫੀ ਤਰ੍ਹਾਂ ਦੇ ਇਤਰਾਜ਼ ਉੱਠਦੇ ਨੇ। ਧੰਨਵਾਦ, ਸ਼ੁਕਰੀਆ।